ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਵੀ ਪੰਜਾਬ ਦੇ ਰਾਜਨੀਤਿਕ ਲੋਕ ਨੇ ਜਾਂ ਇਹ ਕਹਿ ਲਈਏ ਵੀ ਲੀਡਰ ਲੋਕ ਨੇ, ਜਿਹੜੇ ਲੋਕਾਂ ਨੂੰ ਬੇਵਕੂਫ ਬਣਾਉਂਦੇ ਨੇ ਕਿ ਅਸੀਂ ਪੰਜਾਬ ਨੂੰ ਬਚਾਵਾਂਗੇ, ਸਾਡੀ ਸਰਕਾਰ ਆਉਣੀ ਚਾਹੀਦੀ ਹੈ। ਮੈਂ ਅੱਜ ਗੱਲ ਨੇਪਾਲ ਦੀ ਉਦਾਹਰਨ ਦੇ ਕੇ ਕਰਨੀ ਹੈ। ਜੇ ਤੁਸੀਂ ਨਾ ਸੁਧਰੇ ਨਾ, ਤੁਸੀਂ ਚੇਤੇ ਰੱਖਿਓ, ਤੁਹਾਡੇ ਨਾਲ ਵੀ ਨੇਪਾਲ ਵਾਲੀ ਹੋਣੀ ਹੈ। ਨੇਪਾਲ ਦਾ ਰਾਸ਼ਟਰਪਤੀ ਦੇਸ਼ ਛੱਡ ਕੇ ਭੱਜ ਗਿਆ, ਤੁਹਾਨੂੰ ਚੰਗੀ ਤਰ੍ਹਾਂ ਪਤਾ ਹੈ। ਔਰ ਉੱਥੋਂ ਦਾ ਵਿੱਤ ਮੰਤਰੀ ਔਰ ਉਪ ਰਾਸ਼ਟਰਪਤੀ, ਉਹ ਲੋਕਾਂ ਨੇ ਪਾਣੀ ਦੇ ਵਿੱਚ ਵਾੜ-ਵਾੜ ਕੇ ਕੁੱਟੇ ਨੇ, ਵੀਡੀਓ ਵਾਇਰਲ ਹੋ ਗਈ ਹੈ, ਤੁਸੀਂ ਚੰਗੀ ਤਰ੍ਹਾਂ ਉਹ ਖਬਰ ਸੁਣੀ ਹੋਣੀ ਹੈ। ਜੇ ਤੁਸੀਂ ਵੀ ਲੋਕਾਂ ਦੇ ਨਾਲ ਇਹੋ ਜਿਹੀਆਂ ਕੋਝੀਆਂ ਹਰਕਤਾਂ ਕਰਦੇ ਰਹੋਗੇ, ਲੋਕਾਂ ਨੂੰ ਬੇਵਕੂਫ ਬਣਾਉਂਦੇ ਰਹੋਗੇ। ਇੱਕ ਹੋਰ ਉਦਾਹਰਨ ਦੇ ਦਿੰਦਾ, ਉਹ ਜਿਹੜਾ ਮੁਆਮਰ ਗਦਾਫ਼ੀ ਸੀਗਾ, ਸ਼ਾਇਦ ਇਦਾਂ ਕਰਕੇ ਨਾਂ ਸੀ, ਤੇ ਉਹਨੂੰ ਵੀ ਲੋਕਾਂ ਨੇ ਸੋਨੇ ਦੇ ਮਹਿਲਾਂ ਵਿੱਚੋਂ ਬਾਹਰ ਕੱਢ ਕੇ ਨਾ ਸੜਕਾਂ ਤੇ ਭਜਾ ਭਜਾ ਕੁੱਟਿਆ ਤੇ ਬਾਅਦ ਵਿੱਚ ਉਹਦੇ ਉਹਦਾ ਕਤਲ ਕੀਤਾ ਸੀ। ਤੇ ਉਹਨੇ ਵੀ ਆਪਣੇ ਦੇਸ਼ ਦੇ ਲੋਕਾਂ ਨੂੰ ਬੇਵਕੂਫ ਬਣਾਇਆ ਸੀ। ਤੇ ਜਦੋਂ ਕੋਈ ਇਹੋ ਜਿਹੀ ਪ੍ਰੋਬਲਮ ਆਉਂਦੀ ਹੁੰਦੀ ਹੈ ਨਾ ਦੇਸ਼ ਵਿੱਚ ਖਾਸ ਕਰਕੇ, ਤਾਂ ਉਦੋਂ ਜਿੰਨੇ ਵੀ ਤੁਸੀਂ ਆਪਣੇ ਆਪ ਨੂੰ ਚੌਧਰ ਚਮਕਾਉਣ ਵਾਲੇ ਲੀਡਰ ਹੋ, ਇੱਕ ਦੂਜੇ ਦੀਆਂ ਲੱਤਾਂ ਖਿੱਚਣ ਵਾਲੇ ਹੋ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ। ਉਹ ਲੋਕ ਨੇ ਪੰਜਾਬ ਵਿੱਚ ਜਿਹੜੇ ਹੜ੍ਹਾਂ ਦੀ ਮਾਰ ਵਿੱਚ ਰੋਟੀ ਕੰਨੀਓਂ ਤਰਸ ਰਹੇ ਆ, ਤੇ ਤੁਸੀਂ ਰਾਜੇ ਬਣ ਕੇ ਸੋਨੇ ਦੇ ਬਰਤਨਾਂ ਵਿੱਚ ਰੋਟੀਆਂ ਖਾ ਰਹੇ ਹੋ, ਤੁਹਾਨੂੰ ਫਿਕਰ ਕੋਈ ਨਹੀਂ। ਤੁਸੀਂ ਘੰਟਾ ਇੱਕ ਜਾ ਕੇ ਫੋਟੋਆਂ ਖਿਚਾ ਕੇ ਪਜਾਮਾ ਟੰਗ ਲਿਆ, ਪਾਣੀ ਵਿੱਚ ਵੜ ਗਏ, ਕੋਈ ਕਿਸ਼ਤੀ ਵਿੱਚ ਬਹਿ ਗਿਆ, ਹੇਰਾ ਫੇਰੀ ਦਾ ਦੋ ਚਾਰ ਲੱਖ ਰੁਪਈਆ ਦੇ ਕੇ ਲੋਕਾਂ ਨੂੰ ਵੰਡ ਕੇ, ਇਹ ਬੇਵਕੂਫ ਬਣਾਉਣ ਤੋਂ ਸਿਵਾਏ ਹੋਰ ਕੁਝ ਨਹੀਂ ਹੈਗਾ। ਇਹ ਉਦਾਹਰਨ ਹੈ, ਹਲੇ ਵੀ ਸਮਝੋ, ਹਲੇ ਵੀ ਕੁਝ ਨਹੀਂ ਵਿਗੜਿਆ, ਹਲੇ ਵੀ ਸੁਧਰਨ ਵਾਸਤੇ ਸਮਾਂ ਹੈਗਾ। ਤੇ ਨਹੀਂ ਜਦੋਂ ਇਹ ਪ੍ਰੋਬਲਮ ਲੋਕਾਂ ਦੇ ਵਿੱਚ ਆ ਜਾਂਦੀ ਹੈ ਨਾ, ਫਿਰ ਲੋਕ ਕੀ ਹਸ਼ਰ ਕਰਦੇ ਨੇ, ਤੁਸੀਂ ਇਹਦਾ ਅੰਦਾਜ਼ਾ ਵੀ ਨਹੀਂ ਲਾ ਸਕਦੇ। ਇਹ ਜਿੰਨੇ ਵੀ ਲੀਡਰ ਨੇ ਪੰਜਾਬ ਦੇ, ਖਾਸ ਕਰਕੇ ਜਿਹੜੇ ਇੱਕ ਦੂਜੇ ਲੱਤਾਂ ਖਿੱਚਦੇ ਨੇ, ਜੇ ਕੁਝ ਕਰਨਾ ਚਾਹੁੰਦਾ ਉਹਨੂੰ ਕਰਨ ਨਹੀਂ ਦਿੰਦੇ, ਬਦਨਾਮ ਕਰਦੇ ਹੈ ਔਰ ਆਪ ਲੋਕਾਂ ਲਈ ਕੁਝ ਕਰ ਨਹੀਂ ਰਹੇ, ਲੋਕਾਂ ਨੂੰ ਬੇਵਕੂਫ ਬਣਾ ਰਹੇ ਨੇ, ਉਹਨਾਂ ਸਾਰਿਆਂ ਦੀ ਗਿਣਤੀ ਕੀਤੀ ਹੈ ਮੈਂ। ਕੋਈ ਇਹ ਨਾ ਸਮਝੇ ਵੀ ਕਿਸੇ ਦੀ ਸਿਫਤ ਕਰਤੀ, ਕਿਸੇ ਨੂੰ ਬਖਸ਼ਤਾ। ਮੈਂ ਟੋਟਲ ਜਿੰਨੇ ਵੀ ਲੀਡਰ ਆ ਸਾਡੇ ਪੰਜਾਬ ਦੇ, ਸਭ ਨੂੰ ਕਹਿ ਰਿਹਾ। ਨੇਪਾਲ ਦੇ ਵਿੱਚ ਕਿਹੜੇ ਹਾਲਾਤ ਬਣੇ ਹੋਏ ਨੇ, ਅੱਗਾਂ ਲੱਗ ਰਹੀਆਂ ਨੇ, ਬੰਦੇ ਮਾਰੇ ਜਾ ਰਹੇ ਨੇ, ਪੁਲਿਸ ਨੂੰ ਅਗਲੇ ਫੜ ਕੇ ਛਿੱਤਰ ਫੇਰ ਰਹੇ ਨੇ।
ਤੇ ਸਾਡੇ ਕੋਲੋਂ ਕੰਟਰੋਲ ਨਹੀਂ ਹੋਣਾ। ਜੇ ਹਲੇ ਵੀ ਅਸੀਂ ਲੋਕਾਂ ਨੂੰ ਬੇਵਕੂਫ ਬਣਾਉਣੋਂ ਨਾ ਹਟੇ। ਆ ਜਿਹੜੀ ਹੜ੍ਹਾਂ ਦੀ ਪ੍ਰੋਬਲਮ ਸਾਡੇ ਤੇ ਆਈ ਹੈ ਨਾ, ਇਹਦੇ ਵਿੱਚ ਲੋਕਾਂ ਦਾ ਸਾਥ ਦੇਣ ਦੀ ਬਜਾਏ ਸਾਡੇ ਲੀਡਰਾਂ ਨੇ ਰੋਟੀਆਂ ਸੇਕੀਆਂ ਨੇ। ਕੱਲ੍ਹ ਇੱਕ ਸੱਜਣ ਨੇ ਮੈਨੂੰ ਕਮੈਂਟ ਕੀਤਾ ਸੀ, ਉਹ ਕਹਿੰਦਾ, ਗਿਆਨੀ ਜੀ, ਮੈਨੂੰ ਤਾਂ ਭੁਲੇਖਾ ਸੀ ਵੀ ਰੋਟੀਆਂ ਅੱਗ ਤੇ ਸੇਕੀਆਂ ਜਾਂਦੀਆਂ ਨੇ। ਕਹਿੰਦਾ ਹੁਣ ਪਤਾ ਲੱਗਿਆ ਵੀ ਰੋਟੀਆਂ ਤਾਂ ਇਹ ਲੋਕ ਪਾਣੀ ਤੇ ਵੀ ਸੇਕਦੇ ਆ। ਜਾਣੀ ਕਿ ਵੋਟਾਂ ਦੀ ਖਾਤਰ ਜਿਹੜੇ ਹੜ੍ਹ ਪੀੜਤ ਲੋਕ ਨੇ, ਉਹਨਾਂ ਵਿੱਚ ਜਾ ਕੇ ਵੀ ਰਾਜਨੀਤੀ ਕਰਨ ਤੋਂ ਹਟਦੇ ਨਹੀਂ। ਇੱਕ ਉਦਾਹਰਨ ਦੇਣੀ ਹੈ। ਸੁਖਬੀਰ ਬਾਦਲ ਇਕੱਠ ਵਿੱਚ ਖੜਾ ਹੈ, ਉਹਨੇ ਦੋ ਚਾਰ ਲੱਖ ਰੁਪਏ ਦਿੱਤਾ। ਮੂਹਰੋਂ ਇੱਕ ਮੁੰਡਾ ਬੋਲ ਰਿਹਾ, ਉਹ ਕਹਿੰਦਾ, ਬਾਦਲ ਸਾਹਿਬ, ਸਾਡੀ ਹੈਲਪ ਕਰੋ, ਅਸੀਂ ਕਹਿੰਦਾ ਆਹ ਪੰਜਾਹ ਪਿੰਡਾਂ ਵਿੱਚ ਕਿਸੇ ਹੋਰ ਪਾਰਟੀ ਦਾ ਬੂਥ ਨਹੀਂ ਲੱਗਣ ਦਿਆਂਗੇ। ਜਾਣੀ ਕਿ ਇਹ ਪਲਾਂਟ ਕਰਕੇ ਮੂਹਰੇ ਬੰਦਾ ਆਪਣਾ ਖੜਾ ਕੇ ਕਹਾਇਆ ਜਾਂਦਾ ਵੀ ਸਾਡੀ ਬੱਲੇ ਬੱਲੇ ਹੋ ਜੇ। ਕਿਸੇ ਦੀ ਕੀ ਜ਼ਰੂਰਤ ਹੈ ਵੀ ਕਿਸੇ ਪਿੰਡ ਵਿੱਚ ਕੋਈ ਬੂਥ ਲੱਗਣ ਤੋਂ ਰੋਕ ਦੇਵੇ? ਇੱਥੇ ਡੈਮੋਕ੍ਰੇਸੀ ਹੈ, ਸੰਵਿਧਾਨਕ ਹੱਕ ਹੈ ਸਭ ਨੂੰ। ਜਾਣੀ ਕਿ ਇਹ ਉਹ ਲੀਡਰ ਨੇ ਜਿਹੜੇ ਪਾਣੀ ਤੇ ਵੀ ਰੋਟੀਆਂ ਸੇਕਦੇ ਆ। ਤੇ ਜੇ ਇਹ ਬੇਵਕੂਫੀਆਂ ਕਰਨੀਆਂ ਤੁਸੀਂ ਨਾ ਛੱਡੀਆਂ ਨਾ, ਤਾਂ ਚੇਤੇ ਰੱਖਿਓ ਨੇਪਾਲ ਵਿੱਚ ਕੀ ਹੋ ਰਿਹਾ ਤੇ ਪਹਿਲਾਂ ਕੁਝ ਦੇਸ਼ਾਂ ਵਿੱਚ ਕੀ ਹੋਇਆ। ਗਦਾਫ਼ੀ ਵਰਗੇ ਅਗਲੇ ਨੇ ਬਾਹਰ ਕੱਢ ਕੱਢ ਕੇ ਸੜਕਾਂ ਤੇ ਭਜਾ ਭਜਾ ਕੁੱਟੇ ਤੇ ਕਤਲ ਕੀਤਾ। ਤੇ ਇਦਾਂ ਸਾਡੇ ਲੀਡਰਾਂ ਨਾਲ ਵੀ ਹੋ ਸਕਦਾ ਹੈ ਜੇ ਅਸੀਂ ਬਾਜ਼ ਨਾ ਆਏ। ਹੁਣ ਇਹ ਹੜ੍ਹ ਪੀੜਤਾਂ ਦੇ ਵਿੱਚ ਜਾ ਕੇ ਜਿਹੜਾ ਸੇਵਾ ਕਰਨ ਵਾਲੇ ਲੋਕ ਨੇ ਨਾ, ਉਹਨਾਂ ਦਾ ਰਵੱਈਆ, ਉਹਨਾਂ ਦਾ ਚਾਲ ਚੱਲਣ, ਉਹਨਾਂ ਦਾ ਹਾਵ ਭਾਵ ਕੁਝ ਹੋਰ ਹੁੰਦਾ। ਪਰ ਜਿਹੜੇ ਲੀਡਰ ਗਏ ਨੇ, ਖਾਸ ਕਰਕੇ ਬਾਦਲ ਲਾਣਾ ਤੇ ਕਾਂਗਰਸ ਵਾਲੇ, ਇਹਨਾਂ ਨੇ ਰੋਟੀਆਂ ਸੇਕਣ ਤੋਂ ਸਿਵਾਏ ਹੋਰ ਕੁਝ ਨਹੀਂ ਕੀਤਾ। ਇੱਕ ਦੂਜੇ ਨੂੰ ਬੇਵਕੂਫ ਬਣਾਇਆ। ਇਹ ਬੇਨਤੀ ਹੈ ਜੀ, ਥੋੜ੍ਹਾ ਬਹੁਤਾ ਸਮਝ ਲਈਏ ਤੇ ਨਹੀਂ ਤਾਂ ਫਿਰ ਉਹ ਦਿਨ ਦੂਰ ਨਹੀਂ ਵੀ ਜਿਹੜੇ ਹਾਲਾਤ ਨੇਪਾਲ ਵਿੱਚ ਬਣੇ ਨੇ ਨਾ, ਉਹ ਸਾਡੇ ਨਾਲ ਵੀ ਬਣ ਸਕਦੇ ਆ। ਵਿੱਤ ਮੰਤਰੀ ਉੱਥੋਂ ਦਾ ਤੇ ਉਪ ਰਾਸ਼ਟਰਪਤੀ, ਅਗਲੇ ਨੇ ਪਾਣੀ ਵਿੱਚ ਵਾੜ ਕੇ ਨਾ ਗਿੱਲੇ ਕਰ ਕਰਕੇ ਕੁੱਟੇ ਨੇ। ਤੇ ਹੁਣ ਸਾਡੇ ਨਾਲ ਕੀ ਬਣੂ, ਇਹ ਤੁਸੀਂ ਸੋਚ ਵੀ ਨਹੀਂ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।